ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਆਪਾਂ ਦੇ ਰਹੇ ਹਾਂ ਤੁਹਾਨੂੰ ਫੈਂਡੀ, ਠੀਕ ਹੈ ਜੀ। ਅੱਜ ਦੀ ਵੀਡੀਓ ਜਿਹੜੀ ਰਹਿਣ ਵਾਲੀ ਹੈ ਫੈਂਡੀ ਦੀ ਰਹਿਣੀ ਹੈ। ਫੈਂਡੀ ਦੇ ਵਿੱਚ ਤੁਹਾਨੂੰ ਪਲੇਨ ਫੈਂਡੀ ਵੀ ਮਿਲੂਗੀ ਤੇ ਜਿਹੜਾ ਤੁਹਾਨੂੰ ਮਕੈਸ਼ ਵਾਲੀ ਫੈਂਡੀ ਵੀ ਮਿਲੂਗੀ, ਠੀਕ ਹੈ ਜੀ। ਦੇਖੋ, ਸਟਾਕ ਤੁਸੀਂ ਦੇਖ ਸਕਦੇ ਹੋ, ਦੁਬਾਰਾ ਫੇਰ ਸਾਡੇ ਕੋਲ ਸਟਾਕ ਪਹੁੰਚ ਗਿਆ ਫੈਂਡੀ ਦਾ। ਲਓ ਜੀ, ਐਦਾਂ ਹੀ ਵੀਡੀਓ ਸਟਾਰਟ ਕਰਾਂਗੇ ਅੱਜ ਸਟਾਕ ਦੇ ਵਿੱਚ ਹੀ, ਠੀਕ ਹੈ ਜੀ। ਅੱਜ ਸਾਡੇ ਕੋਲੇ ਕੋਈ ਇੰਨਾ ਟਾਈਮ ਨਹੀਂ ਸੀਗਾ ਕਿ ਅਸੀਂ ਇੱਕ ਇੱਕ ਪੀਸ ਨੂੰ ਸੈਟਿੰਗ ਕਰਕੇ ਰੱਖੀਏ ਨਾ, ਸਾਡੇ ਕੋਲੇ ਵੀ ਅੱਜ ਥੋੜੇ ਬਿਜੀ ਸੀ ਜ਼ਿਆਦਾ। ਤੇ ਲਓ ਜੀ, ਅੱਜ ਤੁਹਾਨੂੰ ਇੱਦਾਂ ਹੀ ਥੋੜ੍ਹੇ ਥੋੜ੍ਹੇ ਪੀਸ ਚੁੱਕ ਕੇ ਦਿਖਾ ਦਾਂਗੇ ਅਸੀਂ। ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੁਹਾਨੂੰ ਬਲੈਕ ਬਲੈਕ ਪਲੇਨ ਫੈਂਡੀ ਮਿਲੂਗੀ ਜੀ ਬਲੈਕ ਦੇ ਵਿੱਚ। ਪ੍ਰਾਈਸ ਇਹਦੀ ਜਿਹੜੀ ਰਹਿਣੀ ਹੈ ਜੀ, ਪੰਜ ਸੌ ਦਾ ਸੂਟ ਪਊਗਾ ਜੀ ਤੁਹਾਨੂੰ ਬਲੈਕ ਦੇ ਵਿੱਚ, ਠੀਕ ਹੈ ਜੀ, ਬਲੈਕ ਦੇ ਵਿੱਚ ਰਹੂਗਾ। ਇਸ ਤੋਂ ਅੱਗੇ ਮਿਲੂਗਾ ਜੀ ਫਰੋਜ਼ੀ ਕਲਰ। ਲਓ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਫਰੋਜ਼ੀ ਡਬਲ ਟੋਨ ਦੇ ਵਿੱਚ ਰਹੂਗਾ ਜੀ ਫਰੋਜ਼ੀ ਕਲਰ। ਪ੍ਰਾਈਸ ਰਹਿਣੀ ਹੈ ਇਹਦੀ ਵੀ ਪੰਜ ਸੌ ਰੁਪਏ, ਠੀਕ ਹੈ ਜੀ, ਪੰਜ ਸੌ ਰੁਪਏ ਰਹਿਣੀ ਹੈ ਜੀ। ਇਸ ਤੋਂ ਅੱਗੇ ਮਿਲੂਗਾ ਤੁਹਾਨੂੰ ਮਹਿੰਦੀ ਕਲਰ। ਲਓ ਜੀ, ਇਹ ਮਹਿੰਦੀ ਕਲਰ ਆਊਗਾ ਜੀ, ਠੀਕ ਹੈ ਜੀ, ਮਹਿੰਦੀ ਕਲਰ ਆਊਗਾ। ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਜੀ ਵਾਈਨ ਕਲਰ। ਲਓ, ਇਹ ਮਕੈਸ਼ ਵਾਲੀ ਫੈਂਡੀ ਆਊਗੀ ਜੀ, ਇਹਦੀ ਪ੍ਰਾਈਸ ਛੇ ਸੌ ਰੁਪਏ ਰਹਿਣੀ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਪਲੇਨ ਦੇ ਵਿੱਚ ਫਰੋਜ਼ੀ ਕਲਰ, ਬਹੁਤ ਸੋਹਣਾ ਕਲਰ ਰਹਿਣਾ ਜੀ ਫਰੋਜ਼ੀ, ਠੀਕ ਹੈ ਜੀ। ਡਬਲ ਟੋਨ ਗ੍ਰੀਨ ਤੇ ਫਰੋਜ਼ੀ ਡਬਲ ਟੋਨ ਹੈ ਜੀ। ਪ੍ਰਾਈਸ ਰਹਿਣੀ ਇਹਦੀ ਪੰਜ ਸੌ ਰੁਪਏ। ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਜੀ, ਇਹ ਬੜਾ ਸੋਹਣਾ ਕਲਰ ਆ, ਦੇਖੋ ਬਹੁਤ ਪਿਆਰਾ ਜਿਹਾ ਕਲਰ ਆਊਗਾ ਜੀ। ਇਹ ਵੀ ਮਕੈਸ਼ ਵਿੱਚ ਰਹਿਣ ਵਾਲਾ, ਪ੍ਰਾਈਸ ਰਹਿਣੀ ਇਹਦੀ ਵੀ ਛੇ ਸੌ ਰੁਪਏ। ਜੋ ਮਕੈਸ਼ ਵਾਲੀ ਰਹਿਣੀ ਹੈ ਜੀ, ਉਹਦੀ ਛੇ ਸੌ ਰੁਪਏ ਪ੍ਰਾਈਸ ਰਹਿਣੀ ਹੈ ਜੀ, ਠੀਕ ਹੈ ਜੀ। ਜੋ ਰਹਿਣਾ ਜੀ ਪਲੇਨ, ਉਹਦੀ ਪੰਜ ਸੌ ਰੁਪਏ ਪ੍ਰਾਈਸ ਰਹਿਣੀ ਹੈ। ਲਓ ਜੀ, ਇਹ ਮੋਰ ਪੰਖੀ ਕਲਰ ਹੈ ਜੀ, ਠੀਕ ਹੈ ਜੀ, ਮੋਰ ਪੰਖੀ ਕਲਰ ਹੈ ਜੀ। ਪ੍ਰਾਈਸ ਰਹਿਣੀ ਇਹਦੀ ਛੇ ਸੌ ਰੁਪਏ, ਸੌਰੀ ਪੰਜ ਸੌ ਰੁਪਏ ਰਹਿਣੀ ਹੈ ਜੀ ਪ੍ਰਾਈਸ ਪਲੇਨ ਦੀ। ਤੇ ਇਹ ਆਊਗਾ ਜੀ ਔਰੰਜ ਸ਼ੇਡ ਦੇ ਵਿੱਚ, ਔਰੰਜ ਰੈਸਟ ਜਾਂ ਸ਼ੇਡ ਹੈ, ਇਹਦੀ ਪ੍ਰਾਈਸ ਵੀ ਪੰਜ ਸੌ ਰਹਿਣੀ ਹੈ। ਤਾਂ ਮਿਲੂਗਾ ਤੁਹਾਨੂੰ ਮਸਟਰਡ ਸ਼ੇਡ ਦੇ ਵਿੱਚ। ਇਹ ਮਸਟਰਡ ਸ਼ੇਡ ਦੇ ਵਿੱਚ ਮਕੈਸ਼ ਵਾਲੀ ਫੈਂਡੀ ਹੈ ਜੀ, ਠੀਕ ਹੈ ਜੀ। ਇਹਦੇ ਲਈ ਤੁਸੀਂ ਜਾਗੋ ਲਈ ਸੂਟ ਬਣਾ ਸਕਦੇ ਹੋ, ਹਲਦੀ ਫੰਕਸ਼ਨ ਦੇ ਹਲਦੀ ਫੰਕਸ਼ਨ ਲਈ ਸੂਟ ਬਣਾ ਸਕਦੇ ਹੋ। ਮਕੈਸ਼ ਵਾਲੀ ਫੈਂਡੀ ਬਹੁਤ ਸੋਹਣੀ ਰਹੂਗੀ ਜੀ, ਸੂਟ ਬਣਿਆ ਹੋਇਆ ਸਿੰਪਲ ਸੋਬਰ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਛੇ ਸੌ, ਠੀਕ ਹੈ ਜੀ। ਇਹ ਆਊਗੀ ਜੀ ਪੀਚ ਦੇ ਵਿੱਚ। ਲਓ, ਇਹ ਪੀਚ ਕਲਰ ਦੇ ਵਿੱਚ ਆਉਣੀ ਹੈ ਜੀ, ਬਹੁਤ ਸੋਹਣਾ ਕਲਰ ਰਹਿਣਾ ਜੀ ਪੀਚ ਦੇ ਵਿੱਚ, ਪੀਚ ਵਿੱਚ ਆਊਗੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਛੇ ਸੌ ਰੁਪਏ। ਮਕੈਸ਼ ਵਾਲੀ ਫੈਂਡੀ ਆ ਜੀ ਇਹ, ਮਕੈਸ਼ ਵਾਲੀ ਫੈਂਡੀ ਰਹੂਗੀ ਜੀ। ਇਸ ਤੋਂ ਅੱਗੇ ਰਹੂਗਾ ਜੀ ਇਹਦੇ ਵਿੱਚ, ਲਓ ਗੋਲਡਨ ਜੀ ਸ਼ੇਡ ਚ ਆਊਗੀ ਜੀ ਇਹ, ਗੋਲਡਨ ਲੈਮਨ ਗੋਲਡਨ ਜੀ ਸ਼ੇਡ ਆ ਜੀ ਇਹਦੀ, ਲੈਮਨ ਗੋਲਡਨ ਸ਼ੇਡ ਹੈ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਛੇ ਸੌ ਰੁਪਏ। ਮਕੈਸ਼ ਵਾਲੀ ਫੈਂਡੀ ਹੈ ਜੀ। ਇਸ ਤੋਂ ਅੱਗੇ ਰਹਿਣਾ ਜੀ, ਲਓ ਇੱਕ ਇਹ ਵਾਲੀ ਮਿਲੂਗੀ ਮਹਿੰਦੀ ਸ਼ੇਡ ਦੇ ਵਿੱਚ। ਇਹ ਮਹਿੰਦੀ ਦੇ ਵਿੱਚ ਮਿਲਣੀ ਹੈ, ਮਕੈਸ਼ ਵਾਲੀ ਫੈਂਡੀ ਹੈ ਜੀ। ਮਹਿੰਦੀ ਦੇ ਵਿੱਚ ਬਹੁਤ ਸੋਹਣਾ ਸੂਟ ਬਣਨਾ, ਮਹਿੰਦੀ ਫੰਕਸ਼ਨ ਦੇ ਲਈ ਮਕੈਸ਼ ਵਾਲੀ ਫੈਂਡੀ ਦੇ ਵਿੱਚ ਲੈ ਸਕਦੇ ਹੋ। ਪ੍ਰਾਈਸ ਰਹਿਣੀ ਹੈ ਜੀ ਇਹਦੀ ਛੇ ਸੌ ਰੁਪਏ। ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਕਲਰ ਆ ਰਿਹਾ ਡਲ ਫਰੋਜੀ ਜਿਹਾ ਕਲਰ ਆ ਰਿਹਾ ਕਾਲਸ ਦੇ ਵਿੱਚ, ਪਰ ਇਹ ਜਿਹੜਾ ਬੋਟਲ ਗ੍ਰੀਨ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੁੰਦਾ ਬੋਟਲ ਗ੍ਰੀਨ ਕਲਰ, ਉਹ ਵਾਲਾ ਕਲਰ ਹੈ, ਪਰ ਕਾਲਸ ਦੇ ਵਿੱਚ ਆ ਰਿਹਾ ਜੀ, ਸਹੀ ਨਹੀਂ ਕਲਰ ਆ ਰਿਹਾ ਇਹ। ਲਓ, ਇਸ ਤੋਂ ਅੱਗੇ ਮਿਲੂਗਾ ਜੀ ਮੋਰ ਪੰਖੀ।
ਇਹ ਮਿਲੂਗਾ ਜੀ ਮਹਿਰੂਨ ਦੇ ਕਲਰ, ਮਹਿਰੂਨ ਕਲਰ 'ਚ ਮਿਲੂਗੀ ਜੀ ਤੁਹਾਨੂੰ ਮਕੈਸ਼ ਵਾਲੀ ਫੈਂਡੀ, ਮਹਿਰੂਨ ਕਲਰ 'ਚ ਮਿਲੂਗੀ ਜੀ। ਇਹ ਮਿਲੂਗੀ ਜੀ ਮੋਰ ਪੰਖੀਆ ਕਲਰ ਵਿੱਚ ਮਕੈਸ਼ ਵਾਲੀ ਫੈਂਡੀ, ਮੋਰ ਪੰਖੀ ਕਲਰ ਹੈ ਜੀ ਇਹ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਛੇ ਸੌ ਰੁਪਏ ਰਹਿਣੀ ਹੈ ਮਕੈਸ਼ ਵਾਲੀ ਫੈਂਡੀ ਦੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ ਵਾਈਨ। ਲਓ, ਵਾਈਨ ਵੀ ਲੈ ਸਕਦੇ ਹੋ ਮਕੈਸ਼ ਵਾਲੀ ਫੈਂਡੀ ਦੇ ਵਿੱਚ। ਵਾਈਨ ਕਲਰ ਵੀ ਬਹੁਤ ਪਿਆਰਾ ਜਿਹਾ ਕਲਰ ਹੈ ਜੀ, ਵਾਈਨ ਕਲਰ ਚੈੱਕ ਕਰੋ। ਠੀਕ ਹੈ ਜੀ। ਇਸ ਤੋਂ ਅੱਗੇ ਮਿਲੂਗਾ ਤੁਹਾਨੂੰ ਰਾਣੀ ਕਲਰ। ਲਓ, ਰਾਣੀ ਕਲਰ ਲੈ ਸਕਦੇ ਹੋ ਮਕੈਸ਼ ਵਾਲੀ ਫੈਂਡੀ ਦੇ ਵਿੱਚ। ਪ੍ਰਾਈਸ ਰਹਿਣੀ ਹੈ ਜੀ ਇਹਦੀ ਛੇ ਸੌ ਰੁਪਏ ਮਕੈਸ਼ ਵਾਲੀ ਫੈਂਡੀ ਦੀ। ਤੇ ਇਹ ਵਾਲਾ ਮਿਲੂਗਾ ਜੀ ਪਰਪਲ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਡਬਲ ਟੋਨ ਦੇ ਵਿੱਚ ਕਲਰ ਹੈ, ਪਰਪਲ ਕਲਰ ਬਹੁਤ ਪਿਆਰਾ ਕਲਰ ਹੈ ਜੀ, ਪਰਪਲ ਦੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਮਕੈਸ਼ ਵਾਲੀ ਫੈਂਡੀ 'ਚ ਮਿਲੂਗਾ ਤੁਹਾਨੂੰ ਇਹ, ਤੇ ਇਹਦੀ ਪ੍ਰਾਈਸ ਛੇ ਸੌ ਆ। ਅੱਗੇ ਰੈੱਡ ਕਲਰ ਮਿਲੂਗਾ ਜੀ, ਮਕੈਸ਼ ਵਾਲੀ ਫੈਂਡੀ ਦੇ ਵਿੱਚ ਰੈੱਡ ਕਲਰ ਆਊਗਾ ਜੀ। ਲਓ, ਬਹੁਤ ਸੋਹਣਾ ਰੈੱਡ ਕਲਰ ਹੈ ਜੀ ਮਕੈਸ਼ ਵਾਲੀ ਫੈਂਡੀ ਦੇ ਵਿੱਚ। ਪ੍ਰਾਈਸ ਰਹਿਣੀ ਹੈ ਜੀ ਛੇ ਸੌ ਰੁਪਏ। ਤੇ ਅੱਗੇ ਆਊਗਾ ਜੀ ਵਾਈਨ ਕਲਰ, ਵਾਈਨ ਕਲਰ ਆਊਗਾ ਜੀ। ਲਓ, ਇਹ ਵੀ ਮਕੈਸ਼ ਵਾਲੀ ਫੈਂਡੀ ਦੇ ਵਿੱਚ ਆਊਗਾ ਵਾਈਨ ਕਲਰ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰੋ ਸਬਸਕ੍ਰਾਈਬ ਐਦਾਂ ਦੇ ਸੋਹਣੇ ਸੋਹਣੇ ਸੂਟ ਲੈਣ ਦੇ ਲਈ। ਠੀਕ ਹੈ ਜੀ, ਬਾਕੀ ਅਸੀਂ ਬੁਟੀਕ ਵਰਕ ਦੇ ਸੂਟ ਪਾਉਂਦੇ ਰਹਿੰਦੇ ਹਾਂ ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ। ਸਾਡੇ ਅੱਗੇ ਵੀ ਸੂਟ ਆਉਣ ਵਾਲੇ ਜੀ ਬੁਟੀਕ ਵਰਕ ਦੇ, ਤੇ ਕੱਲ੍ਹ ਫਿਰ ਦੁਬਾਰਾ ਵੀਡੀਓ ਪਾਵਾਂਗੇ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।